ਵੀਰ ਜੀ ਨੇ ਸ਼ਬਦ ਪੜ੍ਹੇ ਹੈ, ਮਾਰੂ ਰਾਗ ਦਾ ਇਹ ਸ਼ਬਦ ਹੈ, ਆਪਣੇ ਕਰਮ ਕੀ ਗਤ ਮੈਂ ਕਿਆ ਜਾਣੂ। ਕਹਿੰਦੇ ਆਪਣੇ ਕਰਮਾਂ ਦੀ ਗਤੀ ਮੈਨੂੰ ਨਹੀਂ ਪਤਾ ਕੀ ਹੋਵੇਗੀ, ਮੈਂ ਕਿਆ ਜਾਣੂ ਬਾਬਾ ਰੇ। ਫਿਰ ਪਹਿਲੀਆਂ ਪੰਕਤੀਆਂ ਵਿੱਚ ਬੜੀ ਰਮਜ਼ ਮਾਰੀ ਹੈ ਸਤਿਗੁਰਾਂ ਨੇ, ਨਰੂ ਮਰੈ ਨਰ ਕਾਮ ਨਾ ਆਵੇ। ਨਰੂ ਕਹਿੰਦੇ ਨੇ ਮਨੁੱਖ ਨੂੰ, ਹੁਣ ਮਨੁੱਖ ਮਰ ਜਾਏ ਤੇ ਕਹਿੰਦੇ ਕੰਮ ਨਹੀਂ ਆਉਂਦਾ, ਪਰ ਅੱਜ ਸਾਇੰਸ ਕਹਿੰਦੀ ਮਨੁੱਖ ਦੇ ਬਾਡੀ ਪਾਰਟਸ ਕੰਮ ਆਉਂਦੇ ਨੇ। ਪਰ ਸਤਿਗੁਰੂ ਜੀ ਅੰਦਰ ਦੀ ਰਮਜ਼ ਦਿੰਦੇ ਨੇ, ਕਹਿੰਦੇ ਮਨੁੱਖ ਦੇ ਅੰਦਰੋਂ ਇਨਸਾਨੀਅਤ ਮਰ ਜਾਏ ਉਹ ਮਨੁੱਖ ਕਿਸੇ ਕੰਮ ਦਾ ਨਹੀਂ। ਕਰਤੂਤ ਪਸ਼ੂ ਕੀ ਮਾਨਸ ਜਾਤ। ਫਿਰ ਪਸ਼ੂ ਮਰੇ, ਮਨੁੱਖ ਦੇ ਅੰਦਰ ਜਿਹੜੀ ਇਹ ਕਰਤੂਤ ਪਸ਼ੂਆਂ ਵਾਲੀ ਹੈ, ਪਸ਼ੂ ਮਰੇ ਉਹ ਪਸ਼ੂ ਬਿਰਤੀ ਅੰਦਰੋਂ ਖਤਮ ਹੋ ਜਾਏ। ਹੁਣ ਮਨੁੱਖ ਉਹੀ ਹੈ, ਦਸ ਕਾਜ ਸਵਾਰੇ ਦੂਜਿਆਂ ਦੇ ਕਾਰਜ ਸਵਾਰਨ ਲਈ ਚੱਲਦਾ ਹੈ। ਸਤਿਗੁਰੂ ਜੀ ਬਚਨ ਕਰਦੇ ਨੇ, ਹਾਡ ਜਲੇ, ਕਹਿੰਦੇ ਹੱਡ ਇਵੇਂ ਸੜ ਜਾਂਦੇ ਨੇ ਜੈਸੇ ਲੱਕੜੀ ਕਾ ਤੁਲਾ, ਜਿਵੇਂ ਲੱਕੜੀਆਂ ਦਾ ਟੁੱਕ ਬਹੁਤ ਇਕੱਠ ਹੋਵੇ। ਕੇਸ ਜਲੇ ਜੈਸੇ ਘਾਸ ਕਾ ਕੂਲਾ, ਕੇਸ ਇਵੇਂ ਸੜ ਜਾਂਦੇ ਨੇ ਜਿਵੇਂ ਘਾਹ ਦਾ ਕੂਲਾ ਹੋਵੇ। ਕਹੋ ਕਬੀਰ ਤਬ ਹੀ ਨਰ ਜਾਗੇ, ਕਹਿੰਦੇ ਜਾਗਦਾ ਉਦੋਂ ਹੈ ਜਮ ਕਾ ਡੰਡ ਮੂੰਡ ਮੈਂ ਲਾਗੇ, ਜਦੋਂ ਸਿਰ ਤੇ ਜਮਾਂ ਦਾ ਡੰਡ ਲੱਗਦਾ ਹੈ। ਬਹੁਤ ਹੀ ਸਤਿਕਾਰਯੋਗ ਮਾਤਾ ਬਲਵੀਰ ਕੌਰ ਜੀ ਕੁਝ ਰੋਜ਼ ਪਹਿਲਾਂ ਇੱਥੇ ਆਈ, ਜਦੋਂ ਫਾਨੀ ਸੰਸਾਰ ਨੂੰ ਛੱਡਣਾ ਸੀ ਉਸ ਤੋਂ ਇੱਕ ਦਿਨ ਪਹਿਲਾਂ ਸ਼ਾਮ ਦੇ ਸਮੇਂ ਆ ਕੇ ਇਸ ਸਥਾਨ ਉੱਤੇ ਉਹਨੇ ਸਾਰਾ ਕਾਰਜ ਹੀ ਨਿਬੇੜਤਾ। ਤੇ ਪਰਿਵਾਰ ਵੀ ਦੱਸਦਾ ਵੀ ਜ਼ਿੰਮੇਵਾਰੀ ਲਾਤੀ ਵੀ ਮੈਂ ਹੋਵਾਂ ਨਾ ਹੋਵਾਂ ਤੁਸੀਂ ਆਹ ਕੰਮ ਕਰਨਾ ਹੈ। ਇੱਥੇ ਵੀ ਆ ਕੇ ਸਾਰਿਆਂ ਨੂੰ ਮਿਲ ਕੇ ਗਏ ਬੜੇ ਸਤਿਕਾਰ ਦੇ ਨਾਲ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਨਮਸਕਾਰ ਕਰਕੇ ਗਏ। ਤੇ ਉਸੇ ਦਿਨ ਹੀ ਸ਼ਾਮ ਨੂੰ ਇਸ ਫਾਨੀ ਸੰਸਾਰ ਨੂੰ ਤਿਆਗ ਗਏ। ਪਰ ਕਮਾਲ ਹੈ, ਦੇਖੋ ਮਾਤਾ ਜੀ ਨੇ ਬੜੀ ਭਾਵਨਾ ਨਾਲ ਆਪਣੇ ਸੁਪੁੱਤਰ ਦੀ ਯਾਦ ਦੇ ਵਿੱਚ ਸਹਿਜ ਪਾਠ ਰਖਵਾਇਆ ਸੀ, ਪਰ ਇਹ ਰੱਬੀ ਖੇਡ ਹੈ, ਉਸ ਸਹਿਜ ਪਾਠ ਦੇ ਭੋਗ ਦੇ ਵਿੱਚ ਅੱਜ ਮਾਤਾ ਜੀ ਦਾ ਵੀ ਸਹਿਜ ਪਾਠ ਜਿਹੜਾ ਚੱਲ ਰਿਹਾ ਸੀ, ਆਪ ਜਿਹੜਾ ਕੀਤਾ ਸਹਿਜ ਪਾਠ, ਅੱਜ ਉਹਦਾ ਵੀ ਭੋਗ ਪਿਆ। ਇਹ ਰੱਬੀ ਖੇਡਾਂ ਨੇ।
ਸਾਨੂੰ ਨਹੀਂ ਪਤਾ ਸਾਡੇ ਕਰਮਾਂ ਦੀ ਗਤੀ ਕੀ ਹੈ, ਅਸੀਂ ਕਿੱਧਰ ਦੌੜ ਲਗਾਈ ਜਾ ਰਹੇ ਹਾਂ। ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਆਓ ਪਿਆਰਿਓ, ਸ਼ਬਦ ਪੜ੍ਹ ਕੇ, ਪਰ ਇੱਕ ਸਿੱਖਿਆ ਲੈਣ ਵਾਲੀ ਹੈ ਉਹਨਾਂ ਦੇ ਜੀਵਨ ਤੋਂ। ਉਹ ਜਦੋਂ ਬਰੈਡਫੋਰਡ ਵਿੱਚ ਆਏ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲੈ ਕੇ ਆਏ ਪਹਿਲੀ ਵਾਰੀ, ਔਰ ਪਤਾ ਹੀ ਨਹੀਂ ਕਿੰਨਿਆਂ ਦੇ ਪ੍ਰੋ- ਘਰਾਂ ਦੇ ਵਿੱਚ ਪ੍ਰੋਗਰਾਮ ਕੀਤੇ ਉਹਨਾਂ ਨੇ, ਪਰ ਅੱਜ ਉਹਨਾਂ ਦਾ ਵੀ ਪ੍ਰੋਗਰਾਮ ਹੈ। ਦੇਖੋ ਰੱਬੀ ਖੇਡਾਂ ਨੇ ਨਾ। ਜੇ ਅਸੀਂ ਕਿਸੇ ਦੇ ਪ੍ਰੋਗਰਾਮ ਵਿੱਚ ਇਨਵੋਲਵ ਹੁੰਦੇ ਆ, ਕੋਈ ਪਤਾ ਨਹੀਂ ਕਿ ਸਾਡਾ ਵੀ ਕਦੋਂ ਪ੍ਰੋਗਰਾਮ ਬਣ ਜਾਣਾ। ਪਰ ਜੇ ਉਹਦੇ ਭੈ ਵਿੱਚ ਚੰਗੇ ਕਰਮ ਕਰਾਂਗੇ ਤੇ ਸਾਰੇ ਹੀ ਯਾਦ ਕਰਦੇ ਨੇ। ਤੇ ਜਿਹੜਾ ਪਾਵਨ ਬਾਣੀ ਨਾਲ ਜੁੜ ਗਿਆ, ਬਾਣੀ ਉਹਦਾ ਬ- ਲੜ ਨਹੀਂ ਛੱਡਦੀ, ਉਹਦੀ ਬਾਂਹ ਨਹੀਂ ਛੱਡਦੀ। ਕਈ ਵਾਰ ਕਹਿੰਦੇ ਵੀ ਨਾਲ ਕੁਛ ਨਹੀਂ ਜਾਂਦਾ, ਤੇ ਸਤਿਗੁਰਾਂ ਦੀ ਪਾਵਨ ਬਾਣੀ ਕਹਿੰਦੀ ਨਾਲ ਜਾਂਦਾ ਹੈ। ਕਿਉਂ ਨਹੀਂ ਜਾਂਦਾ? ਜਿੱਥੇ ਮਾਤਾ ਨਹੀਂ, ਪਿਤਾ ਨਹੀਂ, ਪੁੱਤਰ ਨਹੀਂ, ਭਰਾ ਨਹੀਂ, ਸਾਕ ਸੰਬੰਧੀ ਨਹੀਂ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਕਹਿੰਦੇ ਨਾਮ ਨਾਲ ਜਾਂਦਾ ਹੈ। ਤੇ ਗੁਰੂ ਸਾਹਿਬ ਰਹਿਮਤ ਕਰਨ, ਪਰਿਵਾਰ ਨੂੰ ਜੋੜੀ ਰੱਖਣ ਆਪਣੇ ਚਰਨਾਂ ਨਾਲ। ਆਓ ਸ਼ਬਦ ਪੜ੍ਹ ਕੇ ਫਿਰ ਸਮਾਪਤੀ ਵੱਲ ਵਧਣਾ ਕਰੀਏ। ਕਿਆ ਮੇਰਾ ਕਿਆ ਤੇਰਾ ਪ੍ਰਾਨੀ, ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ ਪ੍ਰਾਨੀ, ਕਿਆ ਮੇਰਾ ਕਿਆ ਤੇਰਾ। ਜੈਸੇ ਤਰਵਰ ਪੰਖ ਬਸੇਰਾ, ਤਰਵਰ ਪੰਖ ਬਸੇਰਾ। ਜੈਸੇ ਤਰਵਰ ਪੰਖ ਬਸੇਰਾ, ਤਰਵਰ ਪੰਖ ਬਸੇਰਾ, ਤਰਵਰ ਪੰਖ ਬਸੇਰਾ, ਤਰਵਰ ਪੰਖ ਬਸੇਰਾ। ਕਿਆ ਮੇਰਾ ਕਿਆ ਤੇਰਾ ਪ੍ਰਾਨੀ, ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ ਪ੍ਰਾਨੀ, ਕਿਆ ਮੇਰਾ ਕਿਆ ਤੇਰਾ। ਜਲ ਕੀ ਪੀਤ ਪਵਨ ਕਾ ਥੰਬਾ, ਰਕਤ ਬੂੰਦ ਕਾ ਗਾਰਾ। ਹਾਡ ਮਾਸ ਨਾੜੀ ਕੋ ਪਿੰਜਰ, ਪੰਖੀ ਬਸੈ ਵਿਚਾਰਾ।
ਪੰਖੀ ਬਸੈ ਵਿਚਾਰਾ, ਪੰਖੇ ਬਸੈ ਵਿਚਾਰਾ, ਪੰਖੇ ਬਸੈ ਵਿਚਾਰਾ। ਕਿਆ ਮੇਰਾ ਕਿਆ ਤੇਰਾ ਪ੍ਰਾਨੀ, ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ ਪ੍ਰਾਨੀ, ਕਿਆ ਮੇਰਾ ਕਿਆ ਤੇਰਾ। ਜੈਸੇ ਤਰਬਰ ਪੰਖ ਬਸੇਰਾ, ਤਰਬਰ ਪੰਖ ਬਸੇਰਾ। ਜੈਸੇ ਤਰਬਰ ਪੰਖ ਬਸੇਰਾ, ਤਰਬਰ ਪੰਖ ਬਸੇਰਾ, ਤਰਬਰ ਪੰਖ ਬਸੇਰਾ। ਕਿਆ ਮੇਰਾ ਕਿਆ ਤੇਰਾ ਪ੍ਰਾਨੀ, ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ ਪ੍ਰਾਨੀ, ਕਿਆ ਮੇਰਾ ਕਿਆ ਤੇਰਾ। ਰਾਖੋ ਕੰਧੇ ਉਸਾਰੋ ਨੀਵਾ, ਸਾਡੇ ਤੀਨ ਹੱਥ ਤੇਰੀ ਸੇਵਾ। ਪੰਕੇ ਪਾਲ ਪਾਗ ਸਿਰ ਡੇਰੀ, ਏ ਤਨ ਹੋਏਗਾ ਭਸਮ ਕੀ ਢੇਰੀ। ਓਚੇ ਮੰਦਰ ਸੁੰਦਰ ਨਾਰੀ, ਰਾਮ ਨਾਮ ਬਿਨ ਬਾਜੀ ਹਾਰੀ। ਰਾਮ ਨਾਮ ਬਿਨ ਬਾਜੀ ਹਾਰੀ, ਰਾਮ ਨਾਮ ਬਿਨ ਬਾਜੀ ਹਾਰੀ। ਕਿਆ ਮੇਰਾ ਕਿਆ ਤੇਰਾ ਪ੍ਰਾਨੀ, ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ ਪ੍ਰਾਨੀ, ਕਿਆ ਮੇਰਾ ਕਿਆ ਤੇਰਾ। ਜੈਸੇ ਤਰਬਰ ਪੰਖ ਬਸੇਰਾ, ਤਰਬਰ ਪੰਖ ਬਸੇਰਾ। ਤਰਬਰ ਪੰਖ ਬਸੇਰਾ, ਤਰਬਰ ਪੰਖ ਬਸੇਰਾ। ਕਿਆ ਮੇਰਾ ਕਿਆ ਤੇਰਾ ਪ੍ਰਾਨੀ, ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ ਪ੍ਰਾਨੀ, ਕਿਆ ਮੇਰਾ ਕਿਆ ਤੇਰਾ। ਮੇਰੀ ਜਾਤ ਕਮੀਨੀ ਪਾਤ ਕਮੀਨੀ, ਓਛਾ ਜਨਮ ਹਮਾਰਾ। ਤੁਮ ਸ਼ਰਨਾਗਤ ਰਾਜਾ ਰਾਮਚੰਦ, ਕਹਿ ਰਵਿਦਾਸ ਚਮਾਰਾ। ਕਹਿ ਰਵਿਦਾਸ ਕਹਿ ਰਵਿਦਾਸ ਚਮਾਰਾ। ਕਿਆ ਮੇਰਾ ਕਿਆ ਤੇਰਾ ਪ੍ਰਾਨੀ, ਕਿਆ ਮੇਰਾ ਕਿਆ ਤੇਰਾ। ਜੈਸੇ ਤਰਵਰ ਪੰਖ ਬਸੇਰਾ, ਤਰਵਰ ਪੰਖ ਬਸੇਰਾ। ਤਰਵਰ ਪੰਖ ਬਸੇਰਾ। ਕਿਆ ਮੇਰਾ ਕਿਆ ਤੇਰਾ ਪ੍ਰਾਨੀ, ਕਿਆ ਮੇਰਾ ਕਿਆ ਤੇਰਾ। ਕਿਆ ਮੇਰਾ ਕਿਆ ਤੇਰਾ ਪ੍ਰਾਨੀ, ਕਿਆ ਮੇਰਾ ਕਿਆ ਤੇਰਾ। ਵਾਹਿਗੁਰੂ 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 ਵਾਹਿਗੁਰੂ। ਕਿਆ ਮੇਰਾ ਕਿਆ ਤੇਰਾ ਪ੍ਰਾਨੀ, ਕਿਆ ਮੇਰਾ ਕਿਆ ਤੇਰਾ। ਕਿਆ ਮੇਰਾ ਕਿਆ ਤੇਰਾ ਪ੍ਰਾਨੀ, ਕਿਆ ਮੇਰਾ ਕਿਆ ਤੇਰਾ। ਕਿਆ ਮੇਰਾ ਕਿਆ ਤੇਰਾ ਪ੍ਰਾਨੀ, ਕਿਆ ਮੇਰਾ ਕਿਆ ਤੇਰਾ। ਗੁਰੂ ਸਾਹਿਬ ਕਿਰਪਾ ਕਰਨ, ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਸ਼ ਕਰਨ। ਨੈਕਸਟ ਵੀਕ ਬਾਈ ਤਰੀਕ ਨੂੰ ਮਾਤਾ ਬਲਬੀਰ ਕੌਰ ਜੀ ਦਾ ਫਿਊਨਰਲ ਵੀ ਹੈ। ਵੇਖੋ, ਇਹ ਰੱਬੀ ਖੇਡਾਂ ਨੇ ਕਿ ਹਰ ਇੱਕ ਦਾ ਸਮਾਂ ਨਿਸ਼ਚਿਤ ਹੈ। ਮਰਨ ਲਿਖਾਈ ਮੰਡਲ ਮੈਂ ਆਈ। ਅਸੀਂ ਸਾਰੇ ਹੀ ਆਏ ਆ, ਪਰ ਮੌਤ ਸਾਡੀ ਸਾਰਿਆਂ ਦੀ ਨਿਸ਼ਚਿਤ ਹੈ। ਪਰ ਇੱਕ ਕਾਰਜ ਕਰਨ ਲਈ ਆਏ ਆ। ਜਿਵੇਂ ਇੱਥੇ ਆਉਣ ਦਾ ਸਾਡਾ ਕੋਈ ਨਾ ਕੋਈ ਏਮ ਹੈ, ਗੋਲ ਹੈ, ਟਾਰਗੇਟ ਹੈ ਕਿ ਪਰਿਵਾਰ ਵੱਲੋਂ ਰਖਾਏ ਗਏ ਸਹਿਜ ਪਾਠ ਦੇ ਭੋਗ ਉੱਤੇ ਆਪਾਂ ਹਾਜ਼ਰੀ ਭਰਨੀ ਹੈ। ਇਸੇ ਤਰ੍ਹਾਂ ਮਨੁੱਖਾ ਜੀਵਨ ਦਾ ਵੀ ਇੱਕ ਏਮ ਹੈ, ਇੱਕ ਗੋਲ ਹੈ ਕਿ ਸੰਸਾਰ ਤੋਂ ਨਿਰੰਕਾਰ ਤੱਕ ਦਾ ਸਫ਼ਰ ਅਸੀਂ ਇਸ ਮਨੁੱਖਾ ਜੀਵਨ ਦੇ ਵਿੱਚ ਤੈਅ ਕਰਨਾ ਹੈ। ਉਹ ਅਸੀਂ ਝਾਤ ਮਾਰਨੀ ਕਿ ਤੈਅ ਕੀਤਾ ਜਾਂ ਨਹੀਂ ਕੀਤਾ। ਜੇ ਨਹੀਂ ਕੀਤਾ ਤੇ ਗੁਰੂ ਸਾਹਿਬ ਦੇ ਚਰਨਾਂ ਦਾ ਓਟ ਆਸਰਾ ਲਈਏ। ਆਓ ਆਨੰਦ ਸਾਹਿਬ ਦਾ ਜਾਪ ਸੰਗਤੀ ਰੂਪ ਚ ਕਰਨਾ ਕਰੀਏ। ਕੋਈ ਰਸਨਾ ਵਾਂਝੀ ਨਾ ਰਹੇ, ਸਾਰਿਆਂ ਨੇ ਰਸਨਾ ਪਵਿੱਤਰ ਕਰਨੀ ਹੈ। ਰਾਮ ਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈ। ਰਾਗ ਰਤਨ ਪਰਵਾਰ।
ਵਾਰ ਪਰੀਆਂ ਸ਼ਬਦ ਗਾਵਣ ਆਈਆਂ, ਸ਼ਬਦੋ ਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲ, ਹਰ ਨਾਲ ਰਹੋ ਤੋ ਮਨ ਮੇਰੇ ਦੁੱਖ ਸਭ ਵਿਸਾਰਣਾ। ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਕਰ ਤਾਂ ਤੇਰੇ ਸਭ ਕਿਛ ਹੈ ਜਿਸ ਦੇ ਸੋ ਪਾਇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਇ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਨ ਸੁਖ ਮਨ ਆਇ ਵਸਿਆ ਜਿਨ ਇੱਛਾ ਸਭ ਪੁਜਾਈ। ਸਦਾ ਕੁਰਬਾਨ ਕੀਤਾ ਗੁਰ ਭੇਟੋ ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰਿਓ, ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ ਹਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰਤਾਰ। ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੈ। ਕਹੈ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ ਵਾਜ। ਅਨੰਦ ਸੁਣੋ ਵਡ ਭਾਗਿਓ ਸਗਲ ਮਨੋਰਥ ਪੂਰ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਸੂਰ। ਦੁਖ ਰੋਗ ਸੰਤਾਪ ਉਤਰੇ ਸੋਹਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੁਰੇ ਸਲੋ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੋਇ ਦਾਈ ਦਾਇਆ ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਦੂਤ। ਕਰਨੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਵਿਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।